Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਇੱਕ ਦਿਨ ਬਾਅਦ ਹੀ ਗੁਰਦਾਸਪੁਰ ਦੇ ਦੂਸਰੇ ਇਮੀਗ੍ਰੇਸ਼ਨ ਸੈਂਟਰ ਤੇ ਫਿਰੌਤੀ ਨੂੰ ਲੈ ਕੇ ਗੋਲੀਆਂ ਚੱਲੀਆਂ ਹਨ। ਇੱਥੇ ਜ਼ਿਕਰਯੋਗ ਹੈ ਕਿ ਬੀਤੇ ਵੀਰਵਾਰ ਰਾਤ ਨੂੰ ਗੁਰਦਾਸਪੁਰ ਦੇ ਇੱਕ ਹੋਰ ਇਮੀਗ੍ਰੇਸ਼ਨ ਤੇ ਦੇਰ ਸ਼ਾਮ ਦੋ ਮੋਟਰਸਾਈਕਲ ਸਵਾਰਾਂ ਨੇ ਗੋਲੀਆਂ ਚਲਾਈਆਂ ਸਨ। ਇਸ ਮੌਕੇ ਜਿਸ ਇਮੀਗ੍ਰੇਸ਼ਨ ਸੈਂਟਰ ਤੇ ਗੋਲੀਆਂ ਚੱਲੀਆਂ, ਉਸ ਦੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੁਰਤਗਾਲ ਦੇ ਨੰਬਰ ਤੋਂ ਫਿਰੌਤੀ ਲਈ ਕਾਲ ਆਈ ਸੀ ਅਤੇ ਉਹਨਾਂ ਪਾਸੋਂ ਵੀਹ ਲੱਖ ਰੁਪਏ ਦੀ ਮੰਗ ਕੀਤੀ ਗਈ ਸੀ। ਉਹਨਾਂ ਕਿਹਾ ਕਿ ਉਹਨਾਂ ਨੇ ਇਸ ਕਾਲ ਨੂੰ ਸੀਰੀਅਸ ਨਹੀਂ ਲਿਆ, ਪਰ ਅੱਜ ਉਹਨਾਂ ਦੇ ਸੈਂਟਰ ਤੇ ਪੰਜ ਤੋਂ ਛੇ ਫਾਇਰ ਕੀਤੇ ਗਏ ਹਨ। ਇੱਥੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਹਮਲਾਵਰਾਂ ਨੂੰ ਨੱਥ ਪਾਈ ਜਾਏ। ਉਹਨਾਂ ਕਿਹਾ ਕਿ ਪੰਜਾਬ 'ਚ ਲਗਾਤਾਰ ਦਹਿਸ਼ਤ ਦਾ ਮਾਹੌਲ ਹੋ ਰਿਹਾ ਹੈ। ਇਸ ਮੌਕੇ ਕੀ ਕੁਝ ਜਾਣਕਾਰੀ ਸਾਹਮਣੇ ਆਈ, ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਗੁਰਦਾਸਪੁਰ ਤੋਂ ਇੱਕ ਖਾਸ ਰਿਪੋਰਟ।
ਸੰਜੇ ਕੁਮਾਰ ਸ਼ਰਮਾ ਤੇ ਸੈਂਟਰ ਨਾਮ ਜ਼ੈਨਿਥ ਗਾਈਡੈਂਸ ਪ੍ਰਾਈਵੇਟ ਲਿਮਟਿਡ ਹੈ। ਤੁਸੀਂ ਤੁਹਾਡੇ ਸਾਹਮਣੇ ਹੈ ਭਾਜੀ, ਦੇਖੋ ਚਾਰ ਪੰਜ ਪੰਜ ਛੇ ਰਾਉਂਡ ਜਿਹੜਾ ਗੋਲੀ ਦੇ ਫਾਇਰ ਹੋਏ ਨਾ, ਇਹ ਸਾਡੇ ਆਉਣ ਤੋਂ ਪਹਿਲਾਂ ਦੀ ਗੱਲ ਹੈ। ਵੈਸੇ ਅੱਜ ਆ, ਮਤਲਬ ਕੱਲ ਤੱਕ ਤਾਂ ਨਹੀਂ ਸੀ, ਮਤਲਬ ਸਵੇਰੇ ਆਉਣ ਤੋਂ ਪਹਿਲਾਂ ਦੀ ਗੱਲ ਹੈ ਸਾਨੂੰ ਕਿ ਮੈਂ ਤਾਂ ਹੁਣ ਹੀ ਜਸਟ ਆਇਆ, ਮੈਨੂੰ ਸਟਾਫ ਨੇ ਦੱਸਿਆ ਕਿ ਇਦਾਂ ਦਾ ਮਤਲਬ ਇੱਥੇ ਗੋਲੀਆਂ ਚੱਲ ਗਈਆਂ ਨੇ, ਪਰ ਪਹਿਲਾਂ ਤੋਂ ਚੱਲੀਆਂ ਹੋਈਆਂ ਨਾ। ਆਪਾਂ ਜਿਹੜਾ ਹੋਲ ਦੇਖੇ ਨਾ, ਅੰਦਰ ਸ਼ੀਸ਼ਾ ਦੇਖੋ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸ਼ੀਸ਼ਾ ਟੁੱਟਿਆ ਹੋਇਆ ਵਾ। ਸ਼ਟਰ ਤੇ ਦੇਖੋ ਤੁਸੀਂ, ਸ਼ਟਰ ਤੇ ਗੋਲੀ ਦੇ ਨਿਸ਼ਾਨ, ਪੰਜ ਛੇ ਗੋਲੀ ਦੇ ਨਿਸ਼ਾਨ ਵੱਜੇ ਹੋਏ ਨੇ। ਤੇ ਮੈਂ ਮੇਰੇ ਹਿਸਾਬ ਨਾਲ ਪੰਜ ਕਾਲ ਮੈਨੂੰ ਛੇ ਤੋਂ ਸੱਤ ਮਹੀਨੇ ਪਹਿਲਾਂ ਆਈ ਸੀ, ਉਸ ਤੋਂ ਮਹੀਨਾ ਤਿੰਨ ਚਾਰ ਮਹੀਨੇ ਪਹਿਲਾਂ ਵੀ ਆਈ ਸੀ। ਥ੍ਰੈਟ ਕਾਲਸ ਤੁਹਾਨੂੰ ਪਤਾ, ਮੇਰੇ ਕੋਲ ਉਹਨਾਂ ਵੀਹ ਲੱਖ ਬੋਲਿਆ ਸੀ ਮੈਨੂੰ ਕਿ ਵੀਹ ਲੱਖ ਸਾਨੂੰ ਦੇ ਦਿਓ, ਪਰ ਮੈਂ ਤੇ ਇਗਨੋਰ ਕਰਤਾ ਕਿਉਂਕਿ ਮੈਂ ਬਲੌਕ ਕਰਤਾ ਇਹ ਨੰਬਰ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕੋਈ ਵੀ ਜਿਹੜੀ ਕਾਲ ਨਹੀਂ ਸੀ ਲਈਆਂ। ਬਾਅਦ ਚ ਪੁਰਤਗਾਲ ਦਾ ਨੰਬਰ ਸੀ ਸ਼ੋ ਹੋ ਰਿਹਾ ਜਿੱਥੋਂ ਮੈਨੂੰ ਕਾਲਸ ਆਈ ਸੀ। ਮੇਰੇ ਤੋਂ ਫਿਰੌਤੀ ਮੰਗਦੇ ਸੀਗੇ, ਭਾਈ ਪੈਸੇ ਦਿਓ ਏਦਾਂ, ਤੇ ਸਾਨੂੰ ਕਹਿੰਦੇ ਪੈਸੇ ਸਾਨੂੰ ਕਹਿੰਦੇ ਜਾਂ ਤੇ ਭਾਈ ਆਪ ਸਾਨੂੰ ਜੋ ਗੱਲ ਕਰਦੇ ਆ, ਜੋ ਆਪਾਂ ਮੰਗ ਰਹੇ ਆ ਉਹ ਦੇ ਦਿਓ, ਤੇ ਜਾਂ ਫਿਰ ਤੁਸੀਂ ਆਪਣੀ ਫੈਮਿਲੀ ਦਾ ਦੇਖੋ ਭਾਈ। ਹਾਲਾਤ ਸਰ ਤੁਹਾਡੇ ਸਾਹਮਣੇ ਹੀ ਹੈ ਕਿ ਅਗਰ ਬੱਸ ਸਟੈਂਡ ਸਾਹਮਣੇ ਹੈ ਸਰ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਇੱਥੇ ਪਬਲਿਕ ਪਲੇਸ ਹੈਗੀ ਆ, ਹਰ ਟਾਈਮ ਇੱਥੇ ਲੋਕੀ ਹੁੰਦੇ ਨੇ, ਬਿਲਕੁਲ ਆਪੋਜ਼ਿਟ ਆਫਿਸ ਹੈ, ਹਾਰਡਲੀ ਸੌ ਮੀਟਰ ਦੇ ਉਹ ਵੀ ਹੈ ਨਾ ਕ- ਕਦਮ ਤੇ ਹੈਗਾ। ਇੰਨੇ ਹਾਲਾਤ ਮਾੜੇ ਨੇ ਕਿ ਤੁਸੀਂ ਸੋਚ ਨਹੀਂ ਸਕਦੇ। ਕੱਲ ਨੂੰ ਮਤਲਬ ਇਹ ਤਾਂ ਕੋਈ ਆਏਗਾ, ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ, ਕਿਸੇ ਦਾ ਪਰਿਵਾਰ, ਕਿਸੇ ਦਾ ਜੀ ਚਲਾ ਜਾਏਗਾ, ਉਹਦੇ ਬੱਚੇ ਦਾ ਕੀ ਹੋਏਗਾ? ਕੱਲ ਨੂੰ ਉਹਦੇ ਬੱਚੇ ਕਿੱਧਰ ਜਾਣਗੇ? ਤੇ ਹ- ਹਾਲਾਤ ਪੰਜਾਬ ਦੇ ਮਤਲਬ ਜੋ ਇਸ ਟਾਈਮ ਮੈਨੂੰ ਲੱਗ ਰਿਹਾ ਉਹ ਤੇ ਬਹੁਤ ਬੁਰੇ। ਕੰਪਲੇਨ ਮੈਂ ਨਹੀਂ ਸੀ ਦਿੱਤੀ ਮੈਨੂੰ, ਕਿਉਂਕਿ ਦੋ ਵਾਰ ਮੈਂ ਐਕਚੁਅਲੀ ਦੇ ਵਿੱਚ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਸੀ। ਮੈਂ ਸੋਚਿਆ ਕੀ ਪਤਾ ਵੈਸੇ ਕਿਸੇ ਨੇ ਕਾਲ ਕੀਤੀ ਹੋਵੇ ਕਿ ਕੋਈ ਮੈਨੂੰ ਮਜ਼ਾਕ ਨਾ ਕਰ ਰਿਹਾ। ਦੁਬਾਰਾ ਫਿਰ ਕਾਲ ਆਈ, ਫਿਰ ਮੈਨੂੰ ਉੱਥੋਂ ਰਿਅਲਾਈਜ਼ ਹੋ ਕਿ ਨਹੀਂ ਹੈ, ਪਰ ਮੈਂ ਫਿਰ ਇੱਥੇ ਆਣਾ ਥੋੜਾ ਜਿਹਾ ਬੰਦ ਕਰਤਾ ਸੀ ਕਿਉਂਕਿ ਮੈਂ ਇੱਥੇ ਆਫਿਸ ਜ਼ਿਆਦਾ ਨਹੀਂ ਆਉਣਾ ਸਟਾਰਟ। ਮੈਂ ਬਾਬਾ ਵਾਲੇ ਨਾਲ ਮੇਰਾ ਘਰ ਇੱਥੇ ਆ, ਬਾਬਾ ਫਰੀਦ ਐਵਨਿਊ ਬੈਕ ਸਾਈਡ।